ਜੇਕਰ ਤੁਸੀਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਕਲਿੱਕ ਕਰੋ, ਜਿਸ ਨਾਲ ਤੁਹਾਨੂੰ ਚੈਨਲ ਦੀ ਲੇਟੈਸਟ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੂਗਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ Video's Alert YouTube channel ਤੇ ਬਹੁਤ-ਬਹੁਤ ਸਵਾਗਤ ਹੈ। ਤਾਂ ਕਰੋ ਨੋਟ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ ਨੋਟ। ਤਾਂ ਅੱਜ ਪਿੰਡ ਸਰਾਏ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਬੜਾ ਪਿੰਡ ਤੇ ਰਾਇਲ ਕਿੰਗ USA ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਬੜਾ ਪਿੰਡ ਦੀ ਟੀਮ, ਜਿਸ ਨੇ 30 ਅੰਕ ਹਾਸਲ ਕੀਤੇ ਤੇ 51,111 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਰਾਇਲ ਕਿੰਗ USA ਦੀ ਟੀਮ, ਜਿਸ ਨੇ 27.5 ਅੰਕ ਹਾਸਲ ਕੀਤੇ ਤੇ 31,111 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਟਿੱਡਾ ਭੰਡਾਲ ਦੋਨਾ ਤੇ ਬੈਸਟ ਸਟਾਪਰ ਬਣਿਆ ਸੋਨੀ, ਜਿਸ ਨੇ ਚਾਰ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਗੋਲਡ ਰਿੰਗਾਂ ਦੇ ਕੇ ਸਨਮਾਨ ਕੀਤਾ ਗਿਆ। ਤੇ ਰਾਇਲ ਕਿੰਗ USA ਦੀ ਟੀਮ ਵਿੱਚ ਹੈਵਨ ਕੋਟਲਾ ਪੜੀ, ਜੱਸਾ, ਜਿੰਦਰ ਤੇ ਹੈਪੀ ਖੇਡੇ। ਤੇ ਦੂਜੇ ਪਾਸੇ ਬੜਾ ਪਿੰਡ ਦੀ ਟੀਮ ਵਿੱਚ ਸੋਨੀ ਭੰਡਾਲ, ਟਿੱਡਾ ਭੰਡਾਲ, ਪੀਤਾ, ਕਾਲਾ ਕਣੀਵਾਲ, ਕਮਲ ਮਾਧੋਪੁਰ ਤੇ ਭੋਲੂ ਖੇਡੇ। ਤੇ ਅਗਲੇ ਕਬੱਡੀ ਕੱਪ ਲੰਡੇਕੇ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਸੀਚੇਵਾਲ ਤੇ ਭਿੰਡਰ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਸੀਚੇਵਾਲ ਦੀ ਟੀਮ, ਜਿਸ ਨੇ 20 ਅੰਕ ਹਾਸਲ ਕੀਤੇ ਤੇ 51,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਭਿੰਡਰ ਦੀ ਟੀਮ, ਜਿਸ ਨੇ 9 ਅੰਕ ਹਾਸਲ ਕੀਤੇ ਤੇ 41,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਪਿੰਦਾ ਸੱਜਣਵਾਲ, ਜਿਸ ਨੇ 10 ਰੇਡਾਂ ਪਾ ਕੇ 9 ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਪਿੰਦੂ ਸੀਚੇਵਾਲ, ਜਿਸ ਨੇ ਪੰਜ ਟੱਚ ਲੈ ਕੇ ਪੰਜ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਭਿੰਡਰ ਕਲਾਂ ਦੀ ਟੀਮ ਵਿੱਚ ਸ਼ਰਨਾ ਡੱਗੂ ਰਮਾਣਾ, ਗੋਲੂ ਗ੍ਰਿਪ ਗੱਜਨਵਾਲ, ਬੱਬੂ, ਸੁੱਖਾ, ਰਮਣਾ ਤੇ ਬਰਿੰਦਰ ਪਿਸਟਲ ਖੇਡੇ। ਤੇ ਦੂਜੇ ਪਾਸੇ ਸੀਚੇਵਾਲ ਦੀ ਟੀਮ ਵਿੱਚ ਪਿੰਦਾ ਸੱਜਣਵਾਲ, ਅਮਰ ਲੈਂਬਰ, ਸੰਧੂ ਚੱਠਾ, ਵਾਹਿਗੁਰੂ, ਮਨਜਿੰਦਰ ਤੇ ਪਿੰਦੂ ਖੇਡੇ। ਤੇ ਅਗਲੇ ਕਬੱਡੀ ਕੱਪ ਸਮਰਾਈ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਸੁਰਖਪੁਰ ਤੇ BVS Rurka ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਸੁਰਖਪੁਰ ਦੀ ਟੀਮ, ਜਿਸ ਨੇ 41 ਅੰਕ ਹਾਸਲ ਕੀਤੇ ਤੇ 1.5 ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ BVS Rurka ਦੀ ਟੀਮ, ਜਿਸ ਨੇ 25.5 ਅੰਕ ਹਾਸਲ ਕੀਤੇ ਤੇ 1 ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਦੀਪਕ ਕਾਸ਼ੀਪੁਰ ਹਰਿਆਣਾ, ਜਿਸ ਨੇ 13 ਰੇਡਾਂ ਪਾ ਕੇ 12 ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਜੋਧਾ ਸੁਰਖਪੁਰ, ਜਿਸ ਨੇ 14 ਟੱਚ ਲੈ ਕੇ ਅੱਠ ਜੱਫੇ ਲਾਏ।
ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਦੁਆਬਾ ਵਾਰੀਅਰ ਸੁਰਖਪੁਰ ਦੀ ਟੀਮ ਵਿੱਚ ਜਾਦਾ ਸੁਰਖਪੁਰ, ਜੋਧਾ ਸੁਰਖਪੁਰ, ਕਾਲਾ ਹਰੀਗੜ੍ਹ, ਚਮਕੌਰ ਪੀਡਲ, ਸ਼ਰਮਾ, ਸੱਤੀ ਸਮੌ, ਰਵੀ ਮਕੋਲਡਾ, ਦੀਪਕ ਕਾਸ਼ੀਪੁਰ, ਹੈਪੀ ਬਲੇਰਖਾਨਪੁਰ, ਰਾਣਾ ਤੇ ਕਰਮਾ ਖੇਡੇ। ਤੇ ਦੂਜੇ ਪਾਸੇ BVS Rurka ਦੀ ਟੀਮ ਵਿੱਚ ਸੋਹਨ ਰੁੜਕੀ, ਹਰਦੀਪ ਢਿੱਲੋਂ ਪੰਡੋਰੀ, ਮਿੱਠੂ ਚੱਕ ਦੇਸਰਾਜ, ਲਾਲੀ, ਗੋਲੂ, ਅਵਜਿੰਦਰ ਰੁੜਕਾ, ਮਾਰੂ ਰੁੜਕਾ, ਅਵਤਾਰ ਬਾਜਵਾ, ਕਾਲੂ ਭੋਤਨਾ, ਦੀਪ ਦਬੁਰਜੀ, ਨਿੰਮਾ ਮੌੜ ਨਾਭਾ, ਸੋਨੀ ਘੁੰਨਸ, ਜੀਤਾ ਜਨੇਰ ਤੇ ਰਮਣਾ ਜਨੇਰ ਖੇਡੇ। ਤੇ ਅਗਲਾ ਕਬੱਡੀ ਕੱਪ ਰਾਏਕੇ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਫਤਿਹਗੜ੍ਹ ਛੰਨਾ ਤੇ ਗੁਰੂਸ਼ਹਿਰ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਫਤਿਹਗੜ੍ਹ ਛੰਨਾ ਦੀ ਟੀਮ, ਜਿਸ ਨੂੰ 41,000 ਰੁਪਏ ਦਾ ਇਨਾਮ ਦਿੱਤਾ ਗਿਆ, ਤੇ ਸੈਕੰਡ ਰਹੀ ਗੁਰੂਸ਼ਹਿਰ ਦੀ ਟੀਮ, ਜਿਸ ਨੂੰ 31,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਕਾਲਾ ਧੂਰਕੋਟ ਤੇ ਭੂਰੀ ਫਤਿਹਗੜ੍ਹ ਛੰਨਾ, ਦੋਨੋਂ ਜੁਆਇੰਟ ਰੇਡਰ ਨਿਕਲੇ। ਤੇ ਬੈਸਟ ਸਟਾਪਰ ਬਣਿਆ ਲੱਖਾ ਸ਼ਰਾਮਾ ਤੇ ਰਵੀ ਸਾਹੋਕੇ, ਦੋਨੋਂ ਜੁਆਇੰਟ ਸਟਾਪਰ ਨਿਕਲੇ। ਬੈਸਟ ਰੇਡਰ ਤੇ ਸਟਾਪਰ ਨੂੰ 11-11 ਹਜ਼ਾਰ ਰੁਪਏ ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਗਿਆ। ਤੇ ਫਤਿਹਗੜ੍ਹ ਛੰਨਾ ਦੀ ਟੀਮ ਵਿੱਚ ਲੱਖਾ ਸਰਾਮਾ, ਰਵੀ ਸਾਹੋਕੇ, ਕਾਲਾ ਧੂਰਕੋਟ ਤੇ ਭੂਰੀ ਖੇਡੇ। ਤੇ ਦੂਜੇ ਪਾਸੇ ਗੁਰੂਸ਼ਹਿਰ ਦੀ ਟੀਮ ਵਿੱਚ ਬੁੱਗਾ ਚੱਠਾ, ਜੱਸੀ, ਬਿੱਟੂ ਫੌਜੀ ਤੇ ਅਰਸ ਖੇਡੇ। ਤੇ ਅਗਲੇ ਕਬੱਡੀ ਕੱਪ ਬਿਲਾਸਪੁਰ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਢੋਡੇ ਤੇ ਸੀਹਾਂ ਦੌਦ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਢੋਡਿਆਂ ਦੀ ਟੀਮ, ਜਿਸ ਨੇ 17.5 ਅੰਕ ਹਾਸਲ ਕੀਤੇ ਤੇ 51,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਸੀਹਾਂ ਦੌਦ ਦੀ ਟੀਮ, ਜਿਸ ਨੇ 9 ਅੰਕ ਹਾਸਲ ਕੀਤੇ ਤੇ 41,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਜੱਜ ਮੰਡੀਆਂ ਤੇ ਪਾਲ ਕੈਂਟ, ਦੋਨੋਂ ਜੁਆਇੰਟ, ਤੇ ਬੈਸਟ ਸਟਾਪਰ ਬਣਿਆ ਬਿੰਦੂ ਢੋਡੇ ਤੇ ਬਿੱਲਾ ਢੋਡੇ, ਦੋਨੋਂ ਜੁਆਇੰਟ ਸਟਾਪਰ ਬਣੇ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਢੋਡਿਆਂ ਦੀ ਟੀਮ ਵਿੱਚ ਜੱਜ ਮੰਡੀਆਂ, ਪਾਲ ਕੈਂਡ, ਜਸ਼ਨ ਕੱਕੜਵਾਲ, ਬਿੰਦੂ ਢੋਡੇ, ਸੋਨੀ ਤੇ ਬਿੱਲਾ ਖੇਡੇ। ਤੇ ਦੂਜੇ ਪਾਸੇ ਸੀਹਾਂ ਦੌਦ ਦੀ ਟੀਮ ਵਿੱਚ ਦੀਪ ਹਿੰਮਤਪੁਰਾ, ਸੋਨੀ, ਭਾਊ ਤੇ ਹੋਰ ਖਿਡਾਰੀ ਖੇਡੇ। ਤੇ ਅਗਲਾ ਕਬੱਡੀ ਕੱਪ ਕਲਸੀਆਂ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਢੰਡੋਲੀ ਤੇ ਕਲਸੀਆਂ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਢੰਡੋਲੀ ਦੀ ਟੀਮ, ਜਿਸ ਨੇ 12 ਅੰਕ ਹਾਸਲ ਕੀਤੇ ਤੇ 51,000 ਰੁਪਏ ਦਾ ਇਨਾਮ ਦਿੱਤਾ ਗਿਆ।
ਤੇ ਸੈਕੰਡ ਰਹੀ ਕਲਸੀਆਂ ਦੀ ਟੀਮ, ਜਿਸ ਨੇ 7.5 ਅੰਕ ਹਾਸਲ ਕੀਤੇ ਤੇ 41,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਗਗਨ ਢੰਡੋਲੀ ਤੇ ਬੈਸਟ ਸਟਾਪਰ ਬਣਿਆ ਕਾਜੂ ਰਣੀਕੇ ਤੇ ਬੱਬੂ ਝਨੇੜੀ, ਦੋਨੋਂ ਜੁਆਇੰਟ ਸਟਾਪਰ ਬਣੇ। ਬੈਸਟ ਰੇਡਰ ਤੇ ਸਟਾਪਰ ਨੂੰ 21-21 ਹਜ਼ਾਰ ਰੁਪਏ ਦੀ ਨਕਦ ਰਾਸ਼ੀ ਨਾਲ ਸਨਮਾਨ ਕੀਤਾ ਗਿਆ। ਤੇ ਕਲਸੀਆਂ ਦੀ ਟੀਮ ਵਿੱਚ ਪਿੰਦੂ ਦੁਤਾਲ, ਅੰਤਰ ਜਨੇਤਪੁਰਾ, ਗੁਰਜੀਤ, ਜੋਤ ਕਲਸੀਆਂ ਤੇ ਅਮਨ ਖੇਡੇ। ਤੇ ਦੂਜੇ ਪਾਸੇ ਢੰਡੋਲੀ ਦੀ ਟੀਮ ਵਿੱਚ ਕਾਜੂ ਰਣੀਕੇ, ਬੱਬੂ ਝਨੇੜੀ, ਵਿੱਕੀ ਕਪਿਆਲ, ਪਾਲਾ ਤੇ ਗਗਨ ਖੇਡੇ। ਤੇ ਦੋਸਤੋ, ਇਹ ਸੀ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ। ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਵਧੀਆ ਲੱਗੀ ਹੈ ਤਾਂ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਜੇਕਰ ਕੋਈ ਸਵਾਲ ਜਾਂ ਸੁਝਾਅ ਹੋਵੇ ਜਾਂ ਕਿਸੇ ਵੀਡੀਓ ਬਾਰੇ, ਤਾਂ ਤੁਸੀਂ ਸਾਨੂੰ ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਬਣੇ ਬੈਲ ਨੂੰ ਵੀ ਜ਼ਰੂਰ ਦਬਾ ਦਿਓ, ਜਿਸ ਨਾਲ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਨਵੀਆਂ ਵੀਡੀਓਜ਼ ਦਾ ਪਤਾ ਲੱਗਦਾ ਰਹੂਗਾ। ਤਾਂ ਇਸ ਵੀਡੀਓ ਦੇ ਵਿੱਚ ਇੰਨਾ ਹੀ, ਤਾਂ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ। ਤਦ ਤੱਕ ਲਈ ਧੰਨਵਾਦ।